ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਪ੍ਰਸ਼ਾਸਨਿਕ ਬਣਤਰ, ਬਸਤੀਵਾਦੀ ਸੈਨਾ ਅਤੇ ਸਿਵਲ ਪ੍ਰਸ਼ਾਸਨ ਦਾ ਵਿਕਾਸ ਨਾਮ ਦਾ ਚੈਪਟਰ ਡਿਸਕਸ ਕਰਨ ਜਾ ਰਹੇ ਹਾਂ। ਇਹ ਕਲਾਸ ਆਪਣੀ 8ਵੀਂ ਜਮਾਤ ਦੀ SST ਦੀ ਪੰਜਾਬ ਬੋਰਡ ਦੀ ਕਿਤਾਬ ਵਿੱਚੋਂ ਲਿਆ ਗਿਆ ਲੈਸਨ ਹੈ। ਪੰਜਾਬੀ ਵਿੱਚ ਸਾਰੇ ਕਨਸੈਪਟ ਨੂੰ ਵਧੀਆ ਤਰੀਕੇ ਨਾਲ ਡਿਸਕਸ ਕਰਾਂਗੇ। ਇਹ ਵੀਡੀਓ ਤੁਹਾਡੇ PSTET CTET exam ਲਈ ਇੰਪੋਰਟੈਂਟ ਹੈਗੀ ਹੈ, ਬਟ ਇਸ ਦੇ ਨਾਲ ਨਾਲ 8ਵੀਂ ਜਮਾਤ ਵਿੱਚ ਪੜ੍ਹਦੇ ਵਿਦਿਆਰਥੀ ਵੀ ਇਸ ਵੀਡੀਓ ਨੂੰ ਦੇਖ ਕੇ ਕਾਫੀ ਸਾਰੇ ਕਨਸੈਪਟ ਕਲੀਅਰ ਕਰ ਸਕਦੇ ਨੇ ਐਂਡ ਆਪਦੇ ਪੱਕੇ ਪੇਪਰਾਂ ਦੀ ਤਿਆਰੀ ਕਰ ਸਕਦੇ ਨੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਕੱਲ ਦੀ ਵੀਡੀਓ ਵਿੱਚ ਅਸੀਂ ਸਮਝਿਆ ਸੀਗਾ ਕਿ ਜਦੋਂ ਅੰਗਰੇਜ਼ ਭਾਰਤ ਵਿੱਚ ਆਏ ਸੀ, ਕਿਹੜੇ ਮਕਸਦ ਨਾਲ ਆਪਣੇ ਭਾਰਤ ਦੇਸ਼ ਵਿੱਚ ਉਹਨਾਂ ਨੇ ਕਦਮ ਰੱਖਿਆ। ਸੋ ਅੰਗਰੇਜ਼ ਭਾਰਤ ਵਿੱਚ ਵਪਾਰ ਕਰਨ ਆਏ ਸੀ, ਬਿਜ਼ਨਸ ਕਰਨ ਆਏ ਸੀ ਤੇ ਉਹਨਾਂ ਦਾ ਅਲਟੀਮੇਟ ਏਮ ਜਾਂ ਫਿਰ ਅਲਟੀਮੇਟ ਗੋਲ ਕੀ ਹੈਗਾ ਸੀ ਕਿ ਵੱਧ ਤੋਂ ਵੱਧ ਲਾਭ ਪ੍ਰਾਪਤ ਕੀਤਾ ਜਾਵੇ, ਵੱਧ ਤੋਂ ਵੱਧ ਪੈਸੇ ਪ੍ਰਾਪਤ ਕੀਤੇ ਜਾਣ। ਬਟ ਇਸ ਲਾਭ ਨੂੰ ਪ੍ਰਾਪਤ ਕਰਨ ਦੇ ਚੱਕਰ ਵਿੱਚ ਉਹਨਾਂ ਨੇ ਭਾਰਤ ਦੇ ਰਾਜਨੀਤਿਕ ਮਸਲਿਆਂ ਵਿੱਚ ਦਖਲ ਦੇਣਾ ਸ਼ੁਰੂ ਕਰ ਦਿੱਤਾ ਤੇ ਕਾਫੀ ਸਾਰੇ ਇਲਾਕਿਆਂ ਨੂੰ ਜਿੱਤ ਲਿਆ। ਜਦੋਂ ਕਾਫੀ ਸਾਰੇ ਇਲਾਕਿਆਂ ਨੂੰ ਜਿੱਤ ਲਿਆ ਤੇ ਫਿਰ ਉਹਨਾਂ ਨੇ ਸ਼ਾਸਨ ਪ੍ਰਬੰਧ ਚਲਾਉਣ ਲਈ ਨੀਤੀਆਂ ਵੀ ਤਿਆਰ ਕੀਤੀਆਂ, ਜਿਨ੍ਹਾਂ ਦਾ ਉਦੇਸ਼ ਭਾਰਤ ਵਿੱਚ ਅੰਗਰੇਜ਼ਾਂ ਦੇ ਹਿੱਤਾਂ ਦੀ ਰਾਖੀ ਕਰਨਾ ਸੀਗਾ ਕਿ ਅੰਗਰੇਜ਼ਾਂ ਨੂੰ ਕੋਈ ਸਮੱਸਿਆ ਨਾ ਆਵੇ ਭਾਰਤ ਦੇ ਵਿੱਚ। ਸੋ ਪ੍ਰਸ਼ਾਸਨਿਕ ਬਣਤਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਈਸਟ ਇੰਡੀਆ ਕੰਪਨੀ ਨੇ ਵਿਧਾਨਿਕ, ਪ੍ਰਸ਼ਾਸਨਿਕ ਢਾਂਚੇ ਅਤੇ ਅਫਸਰਸ਼ਾਹੀ ਦੇ ਸੰਗਠਨ ਦੀ ਵੀ ਜ਼ਰੂਰਤ ਮਹਿਸੂਸ ਕੀਤੀ। ਐਂਡ ਇਸ ਦੇ ਨਾਲ ਕੀ ਹੋਇਆ ਕਿ ਭਾਰਤ ਵਿੱਚ ਅੰਗਰੇਜ਼ੀ ਸਾਮਰਾਜ ਨੂੰ ਕਾਇਮ ਰੱਖਣ ਲਈ ਸਿਵਲ ਸਰਵਿਸ, ਪੁਲਿਸ ਅਤੇ ਸੈਨਾ ਦਾ ਪ੍ਰਬੰਧ, ਉਹਨਾਂ ਨੂੰ ਲੱਗਦਾ ਸੀਗਾ ਵੀ ਇਹਨਾਂ ਤਿੰਨਾਂ ਚੀਜ਼ਾਂ ਦਾ ਪ੍ਰਬੰਧ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹਨਾਂ ਨੂੰ ਹੀ ਆਪਾਂ ਸਾਰਾ ਕੁਝ ਜੋ ਵੀ ਆਪਾਂ ਵੇਖਿਆ ਵੀ ਡਿਟੇਲ ਵਿੱਚ ਸਮਝਾਂਗੇ। ਸਭ ਤੋਂ ਪਹਿਲਾਂ ਉਹਨਾਂ ਦੁਆਰਾ ਜਾਂ ਫਿਰ ਕਹਿ ਲਓ ਕਿ ਜਿਵੇਂ ਜਿਵੇਂ ਡਿਵੈਲਪਮੈਂਟਸ ਆਪਾਂ ਨੂੰ ਵੇਖਣ ਨੂੰ ਮਿਲੀਆਂ ਕਿ ਜਿਹਦੇ ਵਿੱਚ ਸੰਵਿਧਾਨਿਕ ਪਰਿਵਰਤਨ ਵੇਖਣ ਨੂੰ ਮਿਲਿਆ, ਇਹਦੀ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਹੁੰਦਾ ਕੀ ਹੈ ਕਿ ਜਦੋਂ ਅੰਗਰੇਜ਼ਾਂ ਨੇ ਇੱਥੇ ਰਾਜ ਕਰ ਲਿਆ, ਉਹਨਾਂ ਨੇ ਵੱਧ ਤੋਂ ਵੱਧ ਪ੍ਰੋਫਿਟ ਕਮਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਭਾਰਤ ਦੇ ਹਿੱਸਿਆਂ ਦੇ ਉੱਤੇ ਕਬਜ਼ਾ ਕਰ ਲਿਆ, ਕਾਫੀ ਸਾਰੇ ਇਲਾਕਿਆਂ ਦੇ ਉੱਤੇ। ਸੋ ਸਭ ਤੋਂ ਪਹਿਲਾਂ ਜਿਹੜਾ ਰੈਗੂਲੇਟਿੰਗ ਐਕਟ ਆਇਆ, ਜਿਹੜਾ ਕਿ ਸੰਵਿਧਾਨਿਕ ਪਰਿਵਰਤਨ ਵੇਖਣ ਨੂੰ ਮਿਲਿਆ, ਰੈਗੂਲੇਟਿੰਗ ਐਕਟ ਆਇਆ ਸੀਗਾ। ਕਦੋਂ ਆਇਆ ਸੀ? ਇਹ ਆਇਆ ਸੀਗਾ 1773 ਈਸਵੀ ਦੇ ਵਿੱਚ। ਇਸ ਦੇ ਵਿੱਚ ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੇ ਕੰਮਾਂ ਦੀ ਜਾਂਚ ਕਰਨ ਲਈ 1773 ਈਸਵੀ ਵਿੱਚ ਰੈਗੂਲੇਟਿੰਗ ਐਕਟ ਪਾਸ ਕੀਤਾ ਗਿਆ। ਵੈਸੇ ਇਸ ਐਕਟ ਨੂੰ ਕਿਉਂ ਪਾਸ ਕੀਤਾ ਗਿਆ ਸੀਗਾ? ਕਿਉਂਕਿ ਈਸਟ ਇੰਡੀਆ ਕੰਪਨੀ ਭਾਰਤ ਵਿੱਚ ਵਪਾਰ ਕਰਨ ਆਈ ਸੀਗੀ ਇਹਨਾਂ ਨੂੰ ਭੇਜਿਆ ਗਿਆ ਸੀਗਾ ਬ੍ਰਿਟਿਸ਼ ਸਰਕਾਰ ਦੁਆਰਾ। ਬਟ ਬ੍ਰਿਟਿਸ਼ ਸਰਕਾਰ ਨੂੰ ਇਹ ਕੀ ਜਾ ਕੇ ਦੱਸਦੇ ਸੀਗੇ ਕਿ ਵੀ ਸਾਨੂੰ ਕੋਈ ਮੁਨਾਫਾ ਨਹੀਂ ਹੋ ਰਿਹਾ, ਸਾਨੂੰ ਘਾਟਾ ਹੋ ਰਿਹਾ। ਸੋ ਉੱਥੇ ਉਹਨਾਂ ਨੇ ਇਹਨਾਂ ਦੇ ਕੰਮਾਂ ਦੀ ਜਾਂਚ ਕਰਨ ਦੇ ਲਈ ਫਿਰ ਉਹਨਾਂ ਨੇ ਰੈਗੂਲੇਟਿੰਗ ਐਕਟ ਪਾਸ ਕੀਤਾ। ਸੋ ਇਸ ਐਕਟ ਦੇ ਅਨੁਸਾਰ, ਇਸ ਐਕਟ ਦੇ ਵਿੱਚ ਕਿਹੜੀਆਂ ਗੱਲਾਂ ਲਿਖੀਆਂ ਹੋਈਆਂ ਸੀਗੀਆਂ ਕਿ ਇਸ ਐਕਟ ਦੇ ਅਨੁਸਾਰ ਬੰਗਾਲ ਵਿੱਚ ਗਵਰਨਰ ਜਨਰਲ ਅਤੇ 4 ਮੈਂਬਰਾਂ ਦੀ ਕੌਂਸਲ ਸਥਾਪਿਤ ਕੀਤੀ ਗਈ। ਭਾਵ ਇਹ ਕਿ ਇੱਕ ਗਵਰਨਰ ਜਨਰਲ ਹੋਊਗਾ ਜਿਹਦੇ ਅੰਡਰ ਕਹਿ ਲਓ ਕਿ ਜਿਹਦੀ ਹੈਲਪ ਕਰਨਗੇ ਇਹ 4 ਮੈਂਬਰ। ਸੋ ਇਹ ਕੌਂਸਲ ਸਥਾਪਿਤ ਕੀਤੀ ਗਈ ਜਿਸ ਨੂੰ ਸ਼ਾਸਨ ਪ੍ਰਬੰਧ ਦੇ ਸਾਰੇ ਮਾਮਲਿਆਂ ਦੇ ਫੈਸਲੇ ਬਹੁਸੰਮਤੀ ਨਾਲ ਕਰਨ ਦਾ ਅਧਿਕਾਰ ਪ੍ਰਾਪਤ ਸੀ। ਗਵਰਨਰ ਜਨਰਲ ਅਤੇ ਉਸ ਦੀ ਕੌਂਸਲ ਨੂੰ ਯੁੱਧ, ਸ਼ਾਂਤੀ, ਰਾਜਨੀਤਿਕ ਸੰਧੀਆਂ ਆਦਿ ਦੇ ਮਸਲਿਆਂ ਵਿੱਚ ਬੰਬਈ, ਜਿਹਨੂੰ ਤੁਸੀਂ ਮੁੰਬਈ ਕਹਿੰਦੇ ਹੋ ਅੱਜ ਦੇ ਟਾਈਮ ਵਿੱਚ, ਮਦਰਾਸ ਅੱਜ ਦੇ ਟਾਈਮ ਵਿੱਚ ਚੇਨਈ ਕਹਿੰਦੇ ਆ, ਦੀਆਂ ਸਰਕਾਰਾਂ ਉੱਤੇ ਕੰਟਰੋਲ ਰੱਖਣ ਦਾ ਵੀ ਅਧਿਕਾਰ ਪ੍ਰਾਪਤ ਸੀ। ਮਤਲਬ ਇਹ ਕਿ ਇਹ ਇਕੱਲਾ ਪਰਸਨ ਬਾਕੀ ਜਿਹੜੇ ਇਹਨਾਂ ਦੀ ਕਾਲੋਨੀਜ਼ ਬਣੀਆਂ ਹੋਈਆਂ ਸੀਗੀਆਂ ਵੀ ਇੱਥੇ ਵੀ ਇਹਨਾਂ ਦਾ ਕੰਟਰੋਲ ਹੈਗਾ ਸੀ, ਜਿਹੜੀਆਂ ਇਹਨਾਂ ਦੀਆਂ ਬਸਤੀਆਂ ਸੀਗੀਆਂ। ਸੋ ਬੰਬਈ ਪ੍ਰਾਂਤ ਦੇ ਵਿੱਚ ਜਾਂ ਫਿਰ ਮਦਰਾਸ ਵਾਲੀ ਜਗ੍ਹਾ ਦੇ ਵਿੱਚ ਵੀ ਇਹਨਾਂ ਦੀਆਂ ਜਿਹੜੀਆਂ ਸਰਕਾਰਾਂ ਸੀਗੀਆਂ ਇਹਨਾਂ ਦੇ ਉੱਤੇ ਕੰਟਰੋਲ ਹੈਗਾ ਸੀ। ਕਿਹਦਾ? ਗਵਰਨਰ ਜਨਰਲ ਬੰਗਾਲ ਦਾ ਜਿਹੜਾ ਹੈਗਾ ਸੀ ਉਹਦਾ ਕੰਟਰੋਲ ਸੀ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਐਕਟ ਵੇਖਣ ਨੂੰ ਮਿਲਿਆ ਸੰਵਿਧਾਨਿਕ ਪਰਿਵਰਤਨ ਦੇ ਵਿੱਚ, ਜਿਹਦਾ ਨਾਮ ਸੀਗਾ ਜੀ ਪਿਟਸ ਇੰਡੀਆ ਐਕਟ 1784 ਈਸਵੀ। 1784 ਈਸਵੀ ਵਿੱਚ ਬ੍ਰਿਟਿਸ਼ ਸੰਸਦ ਨੇ ਪਿਟਸ ਇੰਡੀਆ ਐਕਟ ਪਾਸ ਕੀਤਾ। ਇਸ ਐਕਟ ਅਨੁਸਾਰ ਕੰਪਨੀ ਦੇ ਸਿਵਲ, ਸੈਨਿਕ ਅਤੇ ਆਰਥਿਕ ਕੰਮਾਂ ਉੱਤੇ ਕਾਬੂ ਪਾਉਣ ਲਈ ਇੰਗਲੈਂਡ ਵਿੱਚ ਬੋਰਡ ਆਫ ਕੰਟਰੋਲ ਦੀ ਸਥਾਪਨਾ ਕੀਤੀ ਗਈ, ਜਿਸ ਦੇ ਮੈਂਬਰ ਕਿੰਨੇ ਸੀਗੇ? 6 ਮੈਂਬਰ ਸੀ। ਇਸ ਐਕਟ ਅਨੁਸਾਰ ਵਪਾਰਕ ਪ੍ਰਬੰਧ ਨੂੰ ਰਾਜਨੀਤਿਕ ਪ੍ਰਬੰਧ ਨਾਲੋਂ ਅਲੱਗ ਕਰ ਦਿੱਤਾ ਗਿਆ। ਸੋ ਵਪਾਰਕ ਪ੍ਰਬੰਧ ਨੂੰ ਅਲੱਗ ਕਰ ਦਿੱਤਾ ਗਿਆ, ਰਾਜਨੀਤਿਕ ਪ੍ਰਬੰਧ ਨੂੰ ਅਲੱਗ ਕਰ ਦਿੱਤਾ ਗਿਆ। ਸੋ ਇਹਦਾ ਸਿੱਟੇ ਵਜੋਂ ਸਾਨੂੰ ਕੀ ਚੀਜ਼ ਵੇਖਣ ਨੂੰ ਮਿਲੀ ਕਿ ਗਵਰਨਰ ਜਨਰਲ ਦੀ ਕੌਂਸਲ ਦੇ ਮੈਂਬਰਾਂ ਦੀ ਜਿਹੜੀ ਗਿਣਤੀ ਸੀਗੀ 4 ਦੀ ਥਾਂ ਤੇ 3 ਕਰ ਦਿੱਤੀ ਗਈ, ਘਟਾ ਦਿੱਤੀ ਗਈ। ਬੰਬਈ ਅਤੇ ਮਦਰਾਸ ਦੇ ਗਵਰਨਰ ਪੂਰੀ ਤਰ੍ਹਾਂ ਨਾਲ ਗਵਰਨਰ ਜਨਰਲ ਦੇ ਅਧੀਨ ਹੋ ਗਏ। ਇਸ ਤੋਂ ਬਾਅਦ ਚਾਰਟਰ ਐਕਟ ਜਿਹੜਾ ਕਿ 1833 ਦੇ ਈਸਵੀ ਵਿੱਚ, 1833 ਈਸਵੀ ਵਿੱਚ ਪਾਸ ਕੀਤਾ ਗਿਆ। ਇਸ ਐਕਟ ਦੁਆਰਾ ਕੰਪਨੀ ਨੂੰ ਵਪਾਰ ਦਾ ਸਾਰਾ ਕੰਮ ਛੱਡਣ ਨੂੰ ਕਿਹਾ ਗਿਆ, ਜਿਹਦੇ ਨਾਲ ਉਹ ਸਾਰਾ ਧਿਆਨ ਜਿਹੜਾ ਸੀਗਾ ਆਪਦਾ ਸ਼ਾਸਨ ਪ੍ਰਬੰਧ ਵੱਲ ਲਗਾ ਸਕਣ। ਬੰਗਾਲ ਦੇ ਗਵਰਨਰ ਜਨਰਲ ਅਤੇ ਕੌਂਸਲ ਨੂੰ ਹੁਣ ਭਾਰਤ ਦਾ ਗਵਰਨਰ ਜਨਰਲ ਅਤੇ ਕੌਂਸਲ ਦਾ ਨਾਂ ਦਿੱਤਾ ਗਿਆ। ਦੇਸ਼ ਦੇ ਕਾਨੂੰਨ ਬਣਾਉਣ ਲਈ ਗਵਰਨਰ ਜਨਰਲ ਦੀ ਕੌਂਸਲ ਵਿੱਚ ਕਾਨੂੰਨ ਮੈਂਬਰ ਨੂੰ ਸ਼ਾਮਿਲ ਕੀਤਾ ਗਿਆ। ਇਸ ਤਰ੍ਹਾਂ ਪ੍ਰੈਜ਼ੀਡੈਂਸੀਆਂ ਦੀਆਂ ਸਰਕਾਰਾਂ ਨੂੰ ਕਾਨੂੰਨ ਬਣਾਉਣ ਦੇ ਅਧਿਕਾਰ ਤੋਂ ਵਾਂਝਿਆ ਕਰ ਦਿੱਤਾ ਗਿਆ ਤੇ ਜਿਹੜੀ ਕੇਂਦਰ ਸਰਕਾਰ ਸੀਗੀ ਉਸ ਟਾਈਮ ਦੇ ਵਿੱਚ, ਉਹਨੂੰ ਬਹੁਤ ਸ਼ਕਤੀਸ਼ਾਲੀ ਬਣਾ ਦਿੱਤਾ ਗਿਆ। ਭਾਵ ਇਹ ਕਿ ਬੰਗਾਲ ਦੇ ਗਵਰਨਰ ਜਨਰਲ ਅਤੇ ਕੌਂਸਲ ਨੂੰ ਹੁਣ ਭਾਰਤ ਦਾ ਗਵਰਨਰ ਜਨਰਲ ਅਤੇ ਕੌਂਸਲਾਂ ਦਾ ਨਾਂ ਦਿੱਤਾ ਗਿਆ, ਜਿਨ੍ਹਾਂ ਦੁਆਰਾ ਕਹਿ ਸਕਦੇ ਹਾਂ ਦੇਸ਼ ਦੇ ਕਾਨੂੰਨ ਬਣਾਉਣ ਲਈ ਗਵਰਨਰ ਜਨਰਲ ਦੀ ਕੌਂਸਲ ਵਿੱਚ ਕਾਨੂੰਨ ਮੈਂਬਰ ਨੂੰ ਸ਼ਾਮਿਲ ਕੀਤਾ ਗਿਆ। ਸੋ ਜਿਹੜੀਆਂ ਉੱਥੇ ਦੀ ਪ੍ਰੈਜ਼ੀਡੈਂਸੀਆਂ ਸੀਗੀਆਂ ਜਾਂ ਫਿਰ ਉਹਨਾਂ ਦੀਆਂ ਸਰਕਾਰਾਂ ਸੀਗੀਆਂ, ਹੁਣ ਉਹ ਕਾਨੂੰਨ ਨਹੀਂ ਬਣਾ ਸਕਦੀਆਂ ਸੀ। ਇਸ ਤੋਂ ਬਾਅਦ ਗੱਲ ਆਉਂਦੀ ਹੈ ਚਾਰਟਰ ਐਕਟ ਦੀ 1853 ਈਸਵੀ ਦੇ ਵਿੱਚ। 1853 ਈਸਵੀ ਦੇ ਚਾਰਟਰ ਐਕਟ ਅਨੁਸਾਰ ਕਾਰਜਪਾਲਿਕਾ ਤੋਂ ਅਲੱਗ ਵਿਧਾਨ ਪਾਲਿਕਾ ਦੀ ਸਥਾਪਨਾ ਕੀਤੀ ਗਈ। ਕਾਰਜਪਾਲਿਕਾ ਤੋਂ ਅਲੱਗ ਵਿਧਾਨ ਪਾਲਿਕਾ ਦੀ ਸਥਾਪਨਾ ਕੀਤੀ ਗਈ ਚਾਰਟਰ ਐਕਟ ਅਕੋਰਡਿੰਗ। 1853 ਈਸਵੀ ਦੇ ਚਾਰਟਰ ਐਕਟ ਦੀ ਗੱਲ ਕਰ ਰਹੇ ਹਾਂ। ਮੈਂਬਰ ਕਿੰਨੇ ਸੀਗੇ ਇਹਦੇ ਵਿੱਚ? 12 ਮੈਂਬਰ ਸੀਗੇ। ਤੇ ਇਸ ਐਕਟ ਅਨੁਸਾਰ ਕੰਪਨੀ ਦੇ ਪ੍ਰਬੰਧ ਵਿੱਚ ਕੇਂਦਰੀ ਸਰਕਾਰ ਦੀ ਦਖਲ ਅੰਦਾਜ਼ੀ ਵੱਧ ਗਈ। ਹੁਣ ਉਹ ਕਦੇ ਵੀ ਕੰਪਨੀ ਤੋਂ ਭਾਰਤ ਦਾ ਸ਼ਾਸਨ ਆਪਣੇ ਹੱਥਾਂ ਵਿੱਚ ਲੈ ਸਕਦੇ ਸੀ। ਤੇ ਭਾਰਤ ਦਾ ਸ਼ਾਸਨ ਪ੍ਰਬੰਧ ਚਾਰ ਸੰਸਥਾਵਾਂ ਦੁਆਰਾ ਚਲਾਇਆ ਜਾਂਦਾ ਸੀਗਾ: ਸਿਵਲ ਸਰਵਿਸ, ਸੈਨਾ, ਪੁਲਿਸ, ਨਿਆਂ ਵਿਵਸਥਾ। ਇਹਨਾਂ ਚਾਰਾਂ ਨੂੰ ਡਿਸਕਸ ਕਰ ਲੈਂਦੇ ਹਾਂ, ਜਿਹਦੇ ਵਿੱਚ ਸਿਵਲ ਸਰਵਿਸ ਦੀ ਗੱਲ ਕਰਦੇ ਹਾਂ ਕਿ ਸਿਵਲ ਸਰਵਿਸਿਜ਼ ਦਾ ਜਿਹੜਾ ਮੋਢੀ ਹੈਗਾ ਆ, ਉਹ ਲਾਰਡ ਕਾਰਨਵਾਲਿਸ ਨੂੰ ਮੰਨਿਆ ਜਾਂਦਾ ਆ। ਕਈ ਵਾਰ ਐਗਜ਼ਾਮ ਦੇ ਵਿੱਚ ਇਹ ਪ੍ਰਸ਼ਨ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਆ ਕਿ ਸਿਵਲ ਸਰਵਿਸ ਦਾ ਮੋਢੀ ਜਾਂ ਫਿਰ ਫਾਦਰ ਕਹਿ ਲਓ ਤੁਸੀਂ, ਭਾਰਤ ਦੀ ਗੱਲ ਕਰ ਰਹੇ ਹਾਂ ਆਪਾਂ, ਲਾਰਡ ਕਾਰਨਵਾਲਿਸ ਨੂੰ ਮੰਨਿਆ ਜਾਂਦਾ ਆ। ਤੇ ਉਸਨੇ ਰਿਸ਼ਵਤਖੋਰੀ ਨੂੰ ਖਤਮ ਕਰਨ ਲਈ ਅਧਿਕਾਰੀਆਂ ਦੀਆਂ ਤਨਖਾਹਾਂ ਵੀ ਵਧਾ ਦਿੱਤੀਆਂ ਸੀਗੀਆਂ, ਜਾਂ ਫਿਰ ਕਹਿ ਲਓ ਕਿ ਉਹਨੇ ਰਿਸ਼ਵਤਖੋਰੀ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਨਿੱਜੀ ਵਪਾਰ ਕਰਨ ਅਤੇ ਭਾਰਤੀਆਂ ਤੋਂ ਭੇਟਾਂ ਲੈਣ ਤੋਂ ਮਨਾ ਕਰ ਦਿੱਤਾ, ਕਿਉਂਕਿ ਇਹਨਾਂ ਭੇਟਾਂ ਦੇ ਰਾਹੀਂ ਕਰਪਸ਼ਨ ਵੱਧ ਸਕਦੀ ਸੀਗੀ। ਤੇ ਉੱਚੇ ਅਹੁਦਿਆਂ ਉੱਤੇ ਕੇਵਲ ਯੂਰੋਪੀਅਨਾਂ ਨੂੰ ਹੀ ਨਿਯੁਕਤ ਕੀਤਾ। 1806 ਈਸਵੀ ਵਿੱਚ ਲਾਰਡ ਵਿਲੀਅਮ ਬੈਂਟਿਕ ਨੇ ਇੰਗਲੈਂਡ ਵਿੱਚ ਹੈਲੀਬਰੀ ਕਾਲਜ ਖੋਲ੍ਹਿਆ, ਜਿਸ ਵਿੱਚ ਕੰਪਨੀ ਦੇ ਨਵੇਂ ਨਿਯੁਕਤ ਕੀਤੇ ਗਏ ਸਿਵਲ ਸਰਵਿਸ ਦੇ ਅਧਿਕਾਰੀਆਂ ਨੂੰ ਭਾਰਤ ਭੇਜਣ ਤੋਂ ਪਹਿਲਾਂ ਸਿਖਲਾਈ ਦਿੱਤੀ ਜਾਂਦੀ ਸੀਗੀ। ਸੋ ਇੱਥੇ ਵੇਖ ਸਕਦੇ ਹੋ, 1806 ਈਸਵੀ ਦੇ ਵਿੱਚ ਲਾਰਡ ਵਿਲੀਅਮ ਬੈਂਟਿਕ ਨੇ ਇੰਗਲੈਂਡ ਵਿੱਚ ਇੱਕ ਹੈਲੀਬਰੀ ਕਾਲਜ ਖੋਲ੍ਹਿਆ, ਜਿਸ ਵਿੱਚ ਕੰਪਨੀ ਦੇ ਜਿਹੜੇ ਨਵੇਂ ਨਿਯੁਕਤ ਜਾਂ ਫਿਰ ਅਪੁਆਇੰਟ ਕੀਤੇ ਸਿਵਲ ਸਰਵਿਸ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਨੂੰ ਭਾਰਤ ਭੇਜਣ ਤੋਂ ਪਹਿਲਾਂ ਨਾ ਵੀ ਉਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਸੀਗੀ। ਤੇ ਇਸ ਐਕਟ ਦੇ ਅਕੋਰਡਿੰਗ, 1833 ਈਸਵੀ ਦੇ ਚਾਰਟਰ ਐਕਟ ਅਕੋਰਡਿੰਗ ਇਹ ਵੀ ਗੱਲ ਕਹੀ ਗਈ ਕਿ ਭਾਰਤੀਆਂ ਨੂੰ ਧਰਮ, ਜਾਤੀ ਜਾਂ ਫਿਰ ਰੰਗ ਦੇ ਆਧਾਰ ਉੱਤੇ ਸਰਕਾਰੀ ਪਦਵੀਆਂ ਤੋਂ ਵਾਂਝਾ ਨਹੀਂ ਰੱਖਿਆ ਜਾਵੇਗਾ। ਪਰੰਤੂ ਫਿਰ ਵੀ ਭਾਰਤੀਆਂ ਨੂੰ ਉੱਚੇ ਅਹੁਦਿਆਂ ਉੱਤੇ ਨਿਯੁਕਤ ਨਹੀਂ ਕੀਤਾ ਜਾਂਦਾ ਸੀ। ਥੋੜ੍ਹਾ ਜਿਹਾ ਜਿਹੜਾ ਭੇਦਭਾਵ ਹੈਗਾ ਜੀ, ਇਹ ਤੁਹਾਨੂੰ ਉਸ ਟਾਈਮ ਦੇ ਵਿੱਚ ਵੇਖਣ ਨੂੰ ਮਿਲਦਾ ਸੀ। 1853 ਈਸਵੀ ਵਿੱਚ ਸਿਵਲ ਸਰਵਿਸਿਜ਼ ਵਿੱਚ ਨਿਯੁਕਤੀਆਂ ਪ੍ਰਤੀਯੋਗੀ ਪ੍ਰੀਖਿਆਵਾਂ ਦੇ ਆਧਾਰ ਉੱਤੇ ਕੀਤੀਆਂ ਜਾਣ ਲੱਗੀਆਂ। ਸੋ ਇੰਨੀ ਗੱਲ ਧਿਆਨ ਰੱਖਿਓ ਕਿ 1853 ਈਸਵੀ ਦੀ ਗੱਲ ਕੀਤੀ ਜਾ ਰਹੀ ਆ ਕਿ ਇਹਦੇ ਵਿੱਚ ਸਿਵਲ ਸਰਵਿਸਿਜ਼ ਦੇ ਵਿੱਚ ਨਾ ਵੀ ਸਿਵਲ ਸਰਵਿਸ ਸਰਵੈਂਟ ਜੇ ਤੁਸੀਂ ਬਣਨਾ ਆ ਤੇ ਇਹਦੇ ਵਿੱਚ ਤੁਹਾਨੂੰ ਤੁਹਾਡੀ ਜਿਹੜੀ ਨਿਯੁਕਤੀ ਹੈਗੀ ਆ, ਉਹ ਪ੍ਰਤੀਯੋਗੀ ਪ੍ਰੀਖਿਆਵਾਂ ਦੇ ਆਧਾਰ ਉੱਤੇ ਉਦੋਂ ਹੋਣ ਲੱਗ ਪਈ ਸੀਗੀ। ਤੇ ਪ੍ਰੀਖਿਆ ਕਿੱਥੇ ਹੁੰਦੀ ਸੀਗੀ? ਉਸ ਟਾਈਮ ਦੇ ਵਿੱਚ ਪ੍ਰੀਖਿਆ ਹੁੰਦੀ ਸੀਗੀ ਇੰਗਲੈਂਡ ਦੇ ਵਿੱਚ। ਤੇ ਇਸ ਪ੍ਰੀਖਿਆ ਦਾ ਮਾਧਿਅਮ, ਮੀਡੀਅਮ ਜਿਹੜਾ ਸੀਗਾ, ਉਹ ਕਿਹੋ ਜਿਹਾ ਹੁੰਦਾ ਸੀਗਾ? ਇੰਗਲਿਸ਼ ਮੀਡੀਅਮ ਹੁੰਦਾ ਸੀ ਇਸ ਪ੍ਰੀਖਿਆ ਦਾ ਜਿਹੜਾ ਮੀਡੀਅਮ ਸੀ। ਤੇ ਪ੍ਰੀਖਿਆ ਵਿੱਚ ਬੈਠਣ ਦੇ ਲਈ ਤੁਹਾਡੀ ਉਮਰ ਵੱਧ ਤੋਂ ਵੱਧ ਕਿੰਨੀ ਹੋਣੀ ਚਾਹੀਦੀ ਸੀਗੀ? 22 ਸਾਲ ਉਮਰ ਨਿਸ਼ਚਿਤ ਕੀਤੀ ਗਈ ਸੀਗੀ ਤੇ ਟਾਈਮ ਟੂ ਟਾਈਮ ਇਸ ਏਜ ਨੂੰ ਚੇਂਜ ਵੀ ਕੀਤਾ ਗਿਆ। ਜਿਵੇਂ 1864 ਦੇ ਵਿੱਚ 21 ਸਾਲ ਕੀਤਾ ਗਿਆ, ਫਿਰ 1876 ਦੇ ਵਿੱਚ ਇਹਨੂੰ 19 ਸਾਲ ਕਰ ਦਿੱਤਾ ਗਿਆ। 1863 ਈਸਵੀ ਦੇ ਵਿੱਚ ਸਤਿੰਦਰ ਨਾਥ ਟੈਗੋਰ, ਨਾਮ ਯਾਦ ਕਰ ਲਿਓ, 1863 ਈਸਵੀ ਦੇ ਵਿੱਚ ਸਤਿੰਦਰ ਨਾਥ ਟੈਗੋਰ ਨਾਮੀ ਪਹਿਲਾ ਭਾਰਤੀ ਸਿਵਲ ਸਰਵਿਸਿਜ਼ ਦੀ ਪ੍ਰੀਖਿਆ ਵਿੱਚ ਸਫਲ ਹੋਇਆ ਸੀ। ਸਭ ਤੋਂ ਪਹਿਲਾਂ ਸਿਵਲ ਸਰਵਿਸਿਜ਼ ਦੀ ਜਿਹੜੀ ਪ੍ਰੀਖਿਆ ਹੈਗੀ ਆ ਜੀ, ਉਹ ਪਾਸ ਕੀਤੀ ਸੀਗੀ ਕਿਹਨੇ? 1863 ਵਿੱਚ ਸਤਿੰਦਰ ਨਾਥ ਟੈਗੋਰ ਨੇ। ਤੇ ਬਾਅਦ ਵਿੱਚ ਭਾਰਤੀਆਂ ਨੇ ਇਸ ਪ੍ਰੀਖਿਆ ਦੇ ਲਈ ਉਮਰ ਵਧਾਉਣ ਅਤੇ ਪ੍ਰੀਖਿਆ ਕੇਂਦਰ ਇੰਗਲੈਂਡ ਦੀ ਥਾਂ ਭਾਰਤ ਵਿੱਚ ਸਥਾਪਿਤ ਕਰਨ ਲਈ ਮੰਗ ਕੀਤੀ, ਕਿਉਂਕਿ ਸਾਰੇ ਭਾਰਤੀ ਇੰਗਲੈਂਡ ਨਹੀਂ ਪਹੁੰਚ ਸਕਦੇ ਸੀਗੇ ਤੇ ਉਮਰ ਵਧਾਉਣ ਦੀ ਵੀ ਇੱਥੇ ਗੱਲ ਕੀਤੀ ਗਈ ਸੀ। ਤੇ ਭਾਰਤ ਦੇ ਵਾਇਸਰਾਏ ਲਾਰਡ ਰਿਪਨ ਨੇ ਇਸ ਮੰਗ ਦਾ ਸਮਰਥਨ ਕੀਤਾ ਸੀਗਾ ਕਿ ਇਹਨਾਂ ਦੀ ਜਿਹੜੀ ਮੰਗ ਹੈਗੀ ਆ, ਜਾਇਜ਼ ਹੈਗੀ ਆ, ਪਰੰਤੂ ਬ੍ਰਿਟਿਸ਼ ਸਰਕਾਰ ਨੇ ਇਸ ਮੰਗ ਨੂੰ ਸਵੀਕਾਰ ਨਾ ਕੀਤਾ। ਫਿਰ ਗੱਲ ਆਉਂਦੀ ਹੈ 1886 ਈਸਵੀ ਦੀ ਕਿ ਇਸ ਦੇ ਵਿੱਚ 1886 ਈਸਵੀ ਦੇ ਵਿੱਚ ਭਾਰਤ ਦੇ ਵਾਇਸਰਾਏ ਲਾਰਡ ਰਿਪਨ ਨੇ 15 ਮੈਂਬਰਾਂ ਦਾ ਪਬਲਿਕ ਸਰਵਿਸ ਕਮਿਸ਼ਨ ਨਿਯੁਕਤ ਕੀਤਾ ਸੀਗਾ ਤੇ ਇਸ ਕਮਿਸ਼ਨ ਨੇ ਸਿਫਾਰਿਸ਼ ਕੀਤੀ ਕਿ ਸਿਵਲ ਸਰਵਿਸਿਜ਼ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾਵੇ, ਜੋ ਕਿ ਹੇਠ ਲਿਖੇ ਅਨੁਸਾਰ ਹੈ, ਜਿਸ ਦੇ ਅਕੋਰਡਿੰਗ ਗੱਲ ਕੀਤੀ ਗਈ ਕਿ ਇੰਪੀਰੀਅਲ ਜਾਂ ਫਿਰ ਇੰਡੀਅਨ ਸਿਵਲ ਸਰਵਿਸਿਜ਼, ਜਿਸ ਵਿੱਚ ਪ੍ਰੀਖਿਆ ਇੰਗਲੈਂਡ ਵਿੱਚ ਹੋਵੇ, ਪ੍ਰਾਂਤਿਕ ਸਰਵਿਸ, ਜਿਹਦੇ ਵਿੱਚ ਜਿਸ ਦੀਆਂ ਜਿਹੜੀਆਂ ਪ੍ਰੀਖਿਆਵਾਂ ਨੇ ਵੱਖ-ਵੱਖ ਪ੍ਰਾਂਤਾਂ ਵਿੱਚ ਹੋਣ, ਤੇ ਪ੍ਰੋਫੈਸ਼ਨਲ ਸਰਵਿਸਿਜ਼, ਜਿਸ ਦਾ ਜਿਹੜਾ ਕਮਿਸ਼ਨ ਨੇ ਭਾਰਤੀਆਂ ਲਈ ਪ੍ਰੀਖਿਆ ਵਿੱਚ ਬੈਠਣ ਦੀ ਉਮਰ 19 ਸਾਲ ਤੋਂ ਵਧਾ ਕੇ 23 ਸਾਲ ਨਿਸ਼ਚਿਤ ਕਰਨ ਦੀ ਸਿਫਾਰਿਸ਼ ਕੀਤੀ ਤੇ 1892 ਈਸਵੀ ਵਿੱਚ ਭਾਰਤ ਸਰਕਾਰ ਨੇ ਇਹਨਾਂ ਸਿਫਾਰਸ਼ਾਂ ਨੂੰ ਮੰਨ ਲਿਆ ਸੀਗਾ। 1918 ਈਸਵੀ ਵਿੱਚ ਮੌਂਟੇਗਿਊ ਚੈਮਸਫੋਰਡ ਰਿਪੋਰਟ ਦੁਆਰਾ ਸਿਫਾਰਿਸ਼ ਕੀਤੀ ਗਈ ਕਿ ਇੰਡੀਅਨ ਸਿਵਲ ਸਰਵਿਸ ਵਿੱਚ 33% ਭਾਰਤੀਆਂ ਨੂੰ ਨਿਯੁਕਤ ਕੀਤਾ ਜਾਵੇ ਤੇ ਹੌਲੀ-ਹੌਲੀ ਕਹਿੰਦੇ ਵੀ ਇਹਨਾਂ ਵਿੱਚ ਗਿਣਤੀ ਵੀ ਵਧਾਈ ਜਾਵੇ। ਤੇ ਇਸ ਰਿਪੋਰਟ ਅਨੁਸਾਰ ਭਾਰਤ ਸਰਕਾਰ ਐਕਟ 1919 ਈਸਵੀ ਦੁਆਰਾ ਲਾਗੂ ਕੀਤਾ ਗਿਆ। 1923 ਈਸਵੀ ਦੇ ਲੀ ਕਮਿਸ਼ਨ ਨੇ ਕੇਂਦਰੀ ਲੋਕ ਸੇਵਾ ਕਮਿਸ਼ਨ ਅਤੇ ਪ੍ਰਾਂਤਾਂ ਵਿੱਚ ਵੀ ਅਜਿਹੇ ਕਮਿਸ਼ਨ ਸਥਾਪਿਤ ਕਰਨ ਦੀ ਸਿਫਾਰਿਸ਼ ਕੀਤੀ। ਇਸ ਲਈ 1926 ਈਸਵੀ ਵਿੱਚ ਕੇਂਦਰੀ ਲੋਕ ਸੇਵਾ ਕਮਿਸ਼ਨ ਅਤੇ 1935 ਈਸਵੀ ਵਿੱਚ ਸੰਘੀ ਲੋਕ ਸੇਵਾ ਕਮਿਸ਼ਨ ਅਤੇ ਕੁਝ ਪ੍ਰਾਂਤਿਕ ਲੋਕ ਸੇਵਾ ਕਮਿਸ਼ਨ ਸਥਾਪਿਤ ਕੀਤੇ ਗਏ। ਇਹਦੇ ਵਿੱਚ ਗੱਲ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਟਾਈਮ ਦੇ ਵਿੱਚ ਅੰਗਰੇਜ਼ੀ ਰਾਜ ਵਿੱਚ ਕਹਿੰਦੇ ਵੀ ਇੰਡੀਅਨ ਸਿਵਲ ਸਰਵਿਸਿਜ਼ ਦੇ ਵਿੱਚ ਨਾ ਵੀ ਕਾਫੀ ਜਿਹੜੀ ਗਿਣਤੀ ਸੀਗੀ, ਉਹਨਾਂ ਵਿੱਚ ਭਾਰਤੀਆਂ ਨੂੰ ਨਿਯੁਕਤ ਕੀਤਾ ਗਿਆ। ਬਟ ਫਿਰ ਵੀ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਅਹੁਦੇ ਸੀ ਨਾ, ਇਹਦੇ ਵਿੱਚ ਉੱਚੇ ਅਹੁਦੇ ਜਿਹੜੇ ਸੀਗੇ, ਉਹ ਜ਼ਿਆਦਾਤਰ ਅੰਗਰੇਜ਼ਾਂ ਨੂੰ ਹੀ ਉੱਥੇ ਰੱਖਿਆ ਜਾਂਦਾ ਸੀਗਾ। ਤੇ ਇਹਦਾ ਮੇਨ ਗੋਲ ਕੀ ਸੀ? ਇਹਦਾ ਮਤਲਬ ਇਹ ਸੀ ਕਿ ਜਿਹੜਾ ਭਾਰਤ ਹੈਗਾ ਆ, ਭਾਰਤ ਵਿੱਚ ਅੰਗਰੇਜ਼ ਸਰਕਾਰ ਦੇ ਹਿੱਤਾਂ ਦੀ ਪਾਲਣਾ ਕਰਨਾ ਸੀਗਾ, ਨਾ ਕਿ ਲੋਕਾਂ ਦੀ ਭਲਾਈ ਕਰਨਾ। ਸੋ ਇਸ ਕਰਕੇ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਸੈਨਾ ਦੀ ਗੱਲ ਕਰਦੇ ਹਾਂ ਕਿ 1856 ਈਸਵੀ ਵਿੱਚ ਅੰਗਰੇਜ਼ੀ ਸੈਨਾ ਵਿੱਚ ਭਾਰਤੀਆਂ ਦੀ ਜਿਹੜੀ ਗਿਣਤੀ ਸੀਗੀ, ਉਹ ਕਿੰਨੀ ਸੀਗੀ? 2,33,000 ਅਤੇ ਯੂਰੋਪੀਅਨਾਂ ਦੀ ਜਿਹੜੀ ਗਿਣਤੀ ਸੀਗੀ, ਉਹ ਸੀਗੀ 45,322। ਪਰ ਇੱਥੇ ਇੱਕ ਇੰਟਰਸਟਿੰਗ ਗੱਲ ਤੁਹਾਨੂੰ ਇਹ ਵੀ ਵੇਖਣ ਨੂੰ ਮਿਲਦੀ ਹੈ ਕਿ ਭੇਦਭਾਵ ਦੇ ਚੱਲਦਿਆਂ ਭਾਰਤੀ ਸੈਨਿਕਾਂ ਨੂੰ ਕੀ ਕੀਤਾ ਜਾਂਦਾ ਸੀਗਾ ਕਿ ਅੰਗਰੇਜ਼ੀ ਸੈਨਿਕਾਂ ਨਾਲੋਂ ਜਿਹੜੀਆਂ ਤਨਖਾਹਾਂ ਮਿਲਦੀਆਂ ਸੀਗੀਆਂ, ਉਹ ਭਾਰਤੀ ਸੈਨਿਕਾਂ ਨੂੰ ਘੱਟ ਦਿੱਤੀਆਂ ਜਾਂਦੀਆਂ ਸੀਗੀਆਂ ਤੇ ਜਿਹੜੇ ਭੱਤੇ ਦਿੱਤੇ ਜਾਂਦੇ ਸੀ, ਉਹ ਵੀ ਘੱਟ ਦਿੱਤੇ ਜਾਂਦੇ ਸੀ। ਤੇ ਵੱਧ ਤੋਂ ਵੱਧ ਜੇਕਰ ਆਪਾਂ ਭਾਰਤੀ ਸੈਨਿਕਾਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਜਿਹੜੀ ਮੈਕਸਿਮਮ ਹਾਇਰ ਪੋਜੀਸ਼ਨ ਹੋ ਸਕਦੀ ਸੀ, ਉਹ ਕਿੰਨੀ ਹੋ ਸਕਦੀ ਸੀਗੀ? ਇਹਨਾਂ ਦੀ ਤਰੱਕੀ ਵੱਧ ਤੋਂ ਵੱਧ ਸੂਬੇਦਾਰ ਦੀ ਪਦਵੀ ਤੱਕ ਹੋ ਸਕਦੀ ਸੀ। ਅੰਗਰੇਜ਼ ਅਧਿਕਾਰੀ ਭਾਰਤੀ ਸੈਨਿਕਾਂ ਨਾਲ ਵੀ ਬੜਾ ਬੁਰਾ ਵਿਵਹਾਰ ਕਰਦੇ ਸੀਗੇ, ਬੁਰੇ ਤਰੀਕੇ ਨਾਲ ਟਰੀਟ ਕਰਦੇ ਸੀਗੇ ਇੰਡੀਅਨਸ ਨੂੰ। ਭਾਰਤੀ ਸੈਨਿਕਾਂ ਨੇ ਫਿਰ 1857 ਈਸਵੀ ਵਿੱਚ ਅੰਗਰੇਜ਼ਾਂ ਵਿਰੁੱਧ ਵਿਦਰੋਹ ਵੀ ਕੀਤਾ ਸੀਗਾ, ਜਿਹਨੂੰ ਤੁਸੀਂ ਸਿਪਾਹੀ ਵਿਦਰੋਹ ਕਹਿ ਦਿੰਦੇ ਹੋ, ਅਲੱਗ-ਅਲੱਗ ਨਾਵਾਂ ਨਾਲ ਵੀ ਜਾਣਦੇ ਹੋ, ਜਿਹਦੀ ਗੱਲ ਆਪਾਂ ਆਉਣ ਵਾਲੇ ਲੈਸਨਾਂ ਵਿੱਚ ਵੀ ਕਰਾਂਗੇ ਡਿਟੇਲ ਵਿੱਚ। ਸੋ 1857 ਈਸਵੀ ਦੇ ਵਿਦਰੋਹ ਪਿੱਛੋਂ 1858, 57 ਤੋਂ ਬਾਅਦ 58 ਈਸਵੀ ਵਿੱਚ ਭਾਰਤੀ ਸੈਨਾ ਸਰਵਿਸ ਵਿੱਚ ਵੀ ਫਿਰ ਮਹੱਤਵਪੂਰਨ ਤਬਦੀਲੀਆਂ ਇਹਨਾਂ ਨੇ ਕੀਤੀਆਂ, ਕਿਉਂਕਿ ਉਹਨਾਂ ਨੇ ਵੇਖਿਆ ਕਿ ਯਾਰ ਵਿਦਰੋਹ ਹੋ ਗਿਆ, ਇਸ ਤਰ੍ਹਾਂ ਦਾ ਵਿਦਰੋਹ ਦੁਬਾਰਾ ਨਾ ਹੋਵੇ। ਇਸ ਕਰਕੇ ਉਹਨਾਂ ਨੇ ਅੰਗਰੇਜ਼ੀ ਜਿਹੜੇ ਸੈਨਿਕ ਸੀਗੇ, ਉਹਨਾਂ ਦੀ ਗਿਣਤੀ ਵਿੱਚ ਵਾਧਾ ਕੀਤਾ। ਤੇ ਦੂਜੇ ਉਹਨਾਂ ਨੇ ਜਿਹੜੇ ਚੇਂਜਸ ਕੀਤੇ ਕਿ ਤੋਪਖਾਨੇ ਵਿੱਚ ਨਾ ਕਹਿੰਦੇ ਵੀ ਹੁਣ ਭਾਰਤੀਆਂ ਨੂੰ ਨਿਯੁਕਤ ਨਹੀਂ ਕੀਤਾ ਜਾਣਾ, ਉਹਦੇ ਵਿੱਚ ਅੰਗਰੇਜ਼ਾਂ ਨੂੰ ਨਿਯੁਕਤ ਕੀਤਾ ਜਾਣ ਲੱਗਾ। ਯੂਪੀ ਦੇ ਜਿਹੜੇ ਬ੍ਰਾਹਮਣ ਦੀ ਬਜਾਏ ਹੁਣ ਨਾ ਵੀ ਸਿੱਖਾਂ ਅਤੇ ਗੋਰਖਿਆਂ ਨੂੰ ਸੈਨਾ ਵਿੱਚ ਭਰਤੀ ਕੀਤਾ ਜਾਣ ਲੱਗਾ। ਭਾਰਤੀ ਅਤੇ ਯੂਰੋਪੀਅਨ ਸੈਨਿਕਾਂ ਦੀ ਜਿਹੜੀ ਗਿਣਤੀ ਸੀਗੀ, ਉਹਦਾ ਜਿਹੜਾ ਅਨੁਪਾਤ ਸੀਗਾ, ਤੁਸੀਂ ਵੇਖੋ ਕਿ ਭਾਰਤੀ ਅਤੇ ਯੂਰੋਪੀਅਨ ਸੈਨਿਕਾਂ ਦੀ ਜਿਹੜੀ ਗਿਣਤੀ ਵਿੱਚ ਉਹਦਾ 2:1, 2:1 ਦਾ ਜਿਹੜਾ ਅਨੁਪਾਤ ਸੀਗਾ, ਉਹ ਕਰ ਦਿੱਤਾ ਗਿਆ। ਸੋ ਪ੍ਰਧਾਨ ਸੈਨਾਪਤੀ ਨੂੰ ਗਵਰਨਰ ਜਨਰਲ ਦੀ ਕੌਂਸਲ ਦਾ ਮੈਂਬਰ ਬਣਾ ਦਿੱਤਾ ਗਿਆ। ਧਰਮ ਅਤੇ ਜਾਤ ਦੇ ਆਧਾਰ ਤੇ ਸੈਨਿਕ ਟੁਕੜੀਆਂ ਸਥਾਪਿਤ ਕੀਤੀਆਂ ਗਈਆਂ ਤਾਂ ਜੋ ਸੈਨਿਕਾਂ ਵਿੱਚ ਏਕਤਾ ਉਤਪੰਨ ਹੋ ਹੀ ਨਾ ਸਕੇ ਤੇ ਵਿਦਰੋਹ ਦੀ ਜਿਹੜੀ ਸੰਭਾਵਨਾ ਹੈਗੀ ਆ, ਉਹ ਵੀ ਘਟ ਜਾਵੇ। ਪੁਲਿਸ ਦੀ ਗੱਲ ਕਰਦੇ ਹਾਂ ਕਿ ਲਾਰਡ ਕਾਰਨਵਾਲਿਸ ਨੇ ਅੰਗਰੇਜ਼ੀ ਪ੍ਰਸ਼ਾਸਨ ਵਿੱਚ ਕਾਨੂੰਨ ਅਤੇ ਸ਼ਾਂਤੀ ਸਥਾਪਿਤ ਕਰਨ ਲਈ ਪੁਲਿਸ ਵਿਭਾਗ ਵਿੱਚ ਕਾਫੀ ਸੁਧਾਰ ਕੀਤੇ। ਉਸਨੇ ਜ਼ਿਲ੍ਹਿਆਂ ਦੀ ਦੇਖਭਾਲ ਕਰਨ ਦੇ ਲਈ ਅੰਗਰੇਜ਼ ਪੁਲਿਸ ਕਪਤਾਨ ਨਿਯੁਕਤ ਕੀਤੇ ਤੇ ਅੱਗੇ ਜਿਹੜੇ ਜ਼ਿਲ੍ਹੇ ਸੀਗੇ, ਇਹਨਾਂ ਜ਼ਿਲ੍ਹਿਆਂ ਨੂੰ ਕਈ ਅੱਗੇ ਥਾਣਿਆਂ ਵਿੱਚ ਵੰਡਿਆ ਗਿਆ। ਹਰੇਕ ਥਾਣਾ ਇੱਕ ਦਰੋਗੇ ਦੇ ਅਧੀਨ ਆਉਂਦਾ ਸੀਗਾ ਤੇ ਦਰੋਗਿਆਂ ਦੇ ਕੰਮ ਦੀ ਦੇਖਰੇਖ ਕੌਣ ਕਰਦਾ ਸੀਗਾ? ਇਹੀ ਜਿਹੜਾ ਪੁਲਿਸ ਕਪਤਾਨ ਉਹ ਕਰਦਾ ਸੀ। ਪਿੰਡਾਂ ਦੀ ਦੇਖਰੇਖ ਕਰਨ ਲਈ ਚੌਕੀਦਾਰ ਵੀ ਨਿਯੁਕਤ ਕੀਤਾ ਗਿਆ। ਪੁਲਿਸ ਵਿਭਾਗ ਵਿੱਚ ਵੀ ਭਾਰਤੀਆਂ ਨੂੰ ਉੱਚੇ ਅਹੁਦਿਆਂ ਤੇ ਨਹੀਂ ਰੱਖਿਆ ਜਾਂਦਾ ਸੀਗਾ, ਨਾ ਹੀ ਲਗਾਇਆ ਜਾਂਦਾ ਸੀ। ਉਹਨਾਂ ਦੀਆਂ ਤਨਖਾਹਾਂ ਵੀ ਅੰਗਰੇਜ਼ਾਂ ਨਾਲੋਂ ਘੱਟ ਹੁੰਦੀਆਂ ਸੀਗੀਆਂ ਤੇ ਪੁਲਿਸ ਕਰਮਚਾਰੀਆਂ ਦਾ ਭਾਰਤੀਆਂ ਨਾਲ ਜਿਹੜਾ ਵਤੀਰਾ ਸੀਗਾ, ਸੇਮ ਗੱਲ ਵੀ ਆਪਾਂ ਨੂੰ ਚੰਗਾ ਵੇਖਣ ਨੂੰ ਨਹੀਂ ਮਿਲਦਾ ਸੀ। ਨਿਆਂ ਵਿਵਸਥਾ ਦੀ ਗੱਲ ਕਰਦੇ ਹਾਂ ਤੇ ਅੰਗਰੇਜ਼ਾਂ ਨੇ ਭਾਰਤ ਨੂੰ ਇੱਕ ਮਹੱਤਵਪੂਰਨ ਦੇਣ ਨਿਆਂ ਵਿਵਸਥਾ ਕਾਇਮ ਕਰਨਾ ਅਤੇ ਲਿਖਤੀ ਕਾਨੂੰਨ ਬਣਾਉਣਾ ਸੀਗਾ। ਵਾਰਨ ਹੈਸਟਿੰਗਸ ਨੇ ਜ਼ਿਲ੍ਹਿਆਂ ਵਿੱਚ ਦੀਵਾਨੀ ਅਦਾਲਤ ਅਤੇ ਸਦਰ ਨਿਜ਼ਾਮਤ ਫੌਜਦਾਰੀ ਅਦਾਲਤ ਸਥਾਪਿਤ ਕੀਤੀ। ਸੋ ਇਹ ਇਹਨਾਂ ਦੀ ਦੇਣ ਸੀ। 1773 ਈਸਵੀ ਦੇ ਰੈਗੂਲੇਟਿੰਗ ਐਕਟ ਅਨੁਸਾਰ ਕਲਕੱਤੇ ਵਿੱਚ ਸਰਵਉੱਚ ਅਦਾਲਤ, ਸੁਪਰੀਮ ਕੋਰਟ ਕਹਿ ਸਕਦੇ ਹੋ ਕਿ ਅਦਾਲਤ ਦੀ ਸਥਾਪਨਾ ਕੀਤੀ ਗਈ। ਹੁਣ ਇਹ ਅੱਜ ਦੇ ਟਾਈਮ ਵਿੱਚ ਦਿੱਲੀ ਵਿੱਚ ਹੈ, ਬਟ ਸਭ ਤੋਂ ਪਹਿਲਾਂ ਇਹ ਕਲਕੱਤੇ ਵਿੱਚ ਸੀਗੀ। ਇਸ ਤੋਂ ਬਾਅਦ ਜਿਸ ਦੇ ਨਿਆਂਧੀਸ਼ਾਂ ਦੇ ਮਾਰਗਦਰਸ਼ਨ ਲਈ ਲਾਰਡ ਕਾਰਨਵਾਲਿਸ ਨੇ ਕਾਰਨਵਾਲਿਸ ਕੋਡ ਨਾਂ ਦੀ ਇੱਕ ਪੁਸਤਕ ਤਿਆਰ ਕਰਵਾਈ ਸੀਗੀ। ਲਾਰਡ ਕਾਰਨਵਾਲਿਸ ਬੈਂਟਿਕ ਨੇ 1832 ਈਸਵੀ ਵਿੱਚ ਬੰਗਾਲ ਵਿੱਚ ਜਿਊਰੀ ਪ੍ਰਣਾਲੀ ਦੀ ਸਥਾਪਨਾ ਕੀਤੀ। 1833 ਈਸਵੀ ਦੇ ਚਾਰਟਰ ਐਕਟ ਅਧੀਨ ਕਾਨੂੰਨਾਂ ਦਾ ਜਿਹੜਾ ਸੰਗ੍ਰਹਿ ਕਰਨ ਲਈ ਇੰਡੀਅਨ ਲਾਅ ਕਮਿਸ਼ਨ ਦੀ ਸਥਾਪਨਾ ਕੀਤੀ ਗਈ। ਗਵਰਨਰ ਜਨਰਲ ਨੂੰ ਸਾਰੇ ਕਾਨੂੰਨ ਬਣਾਉਣ ਦਾ ਅਧਿਕਾਰ ਦਿੱਤਾ ਗਿਆ। ਸਾਰੇ ਸਾਮਰਾਜ ਵਿੱਚ ਕਾਨੂੰਨ ਦਾ ਸ਼ਾਸਨ ਲਾਗੂ ਕਰ ਦਿੱਤਾ ਗਿਆ, ਜਿਸ ਅਨੁਸਾਰ ਸਾਰੇ ਭਾਰਤੀ ਲੋਕਾਂ ਨੂੰ ਬਿਨਾਂ ਧਰਮ ਜਾਂ ਜਾਤੀ ਦੇ ਭੇਦਭਾਵ ਦੇ ਕਾਨੂੰਨ ਦੀ ਨਜ਼ਰ ਤੋਂ ਬਰਾਬਰ ਸਮਝਿਆ ਜਾਣ ਲੱਗਾ। ਸੋ ਕਾਫੀ ਵਧੀਆ ਡਿਵੈਲਪਮੈਂਟਸ ਵੀ ਵੇਖਣ ਨੂੰ ਮਿਲੀਆਂ, ਪਰੰਤੂ ਦੂਜੀਆਂ ਸਿਵਲ ਸਰਵਿਸਿਜ਼ ਵਾਂਗ ਭਾਰਤੀਆਂ ਨੂੰ ਯੂਰੋਪੀਅਨ ਦੇ ਸਮਾਨ ਨਾ ਸਮਝਿਆ ਗਿਆ। ਸੋ ਇੱਧਰ ਭੇਦਭਾਵ ਅਜੇ ਵੀ ਵੇਖਣ ਨੂੰ ਮਿਲ ਰਿਹਾ ਸੀਗਾ। ਦੂਜੇ ਸਾਈਡ ਉਹਨਾਂ ਨੂੰ ਕੁਝ ਵਿਸ਼ੇਸ਼ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ। ਉਦਾਹਰਣ ਵਜੋਂ ਭਾਰਤੀ ਜੱਜਾਂ ਨੂੰ ਯੂਰੋਪੀਅਨ ਦੇ ਮੁਕੱਦਮਿਆਂ ਦਾ ਫੈਸਲਾ ਕਰਨ ਦਾ ਅਧਿਕਾਰ ਪ੍ਰਾਪਤ ਨਹੀਂ ਸੀ, ਕਿ ਜਿਹੜੇ ਭਾਰਤੀ ਜੱਜ ਸੀਗੇ ਉਹ ਯੂਰੋਪੀਅਨਾਂ ਦੇ ਮੁਕੱਦਮਿਆਂ ਦੇ ਉੱਤੇ ਫੈਸਲਾ ਨਹੀਂ ਦੇ ਸਕਦੇ ਸੀ। 1833 ਈਸਵੀ ਵਿੱਚ ਲਾਰਡ ਰਿਪਨ ਦੀ ਸਰਕਾਰ ਨੇ ਇਲਬਰਟ ਬਿੱਲ ਰਾਹੀਂ, ਸੋ 1833 ਈਸਵੀ ਵਿੱਚ ਲਾਰਡ ਰਿਪਨ ਦੀ ਸਰਕਾਰ ਨੇ ਇਲਬਰਟ ਬਿੱਲ ਰਾਹੀਂ ਭਾਰਤੀ ਜੱਜਾਂ ਨੂੰ ਅਜਿਹਾ ਅਧਿਕਾਰ ਦੇਣਾ ਚਾਹਿਆ, ਪਰੰਤੂ ਅਸਫਲ ਰਿਹਾ, ਨਾਕਾਮਯਾਬ ਰਿਹਾ। ਉਹ ਕੁਝ ਯਾਦ ਰੱਖਣ ਯੋਗ ਗੱਲਾਂ ਹੈਗੀਆਂ ਨੇ ਜੀ, ਇਹਨਾਂ ਨੂੰ ਵੀ ਵੇਖ ਲੈਂਦੇ ਹਾਂ। ਰੈਗੂਲੇਟਿੰਗ ਐਕਟ ਆਇਆ ਸੀਗਾ 1773 ਈਸਵੀ ਵਿੱਚ। ਕਾਫੀ ਇੰਪੋਰਟੈਂਟ ਜਾਣਕਾਰੀ ਹੈ ਜੀ, ਐਗਜ਼ਾਮ ਦੇ ਵਿੱਚ ਸਿੱਧੀਆਂ ਚੀਜ਼ਾਂ ਪੁੱਛ ਲਈਆਂ ਜਾਂਦੀਆਂ ਨੇ। ਹੋ ਸਕਦਾ ਜਿਵੇਂ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਿਆ ਤੁਹਾਨੂੰ ਚੀਜ਼ਾਂ ਨਾ ਯਾਦ ਹੋਣ, ਸੋ ਇਸ ਵੀਡੀਓ ਨੂੰ ਤੁਸੀਂ 4 ਤੋਂ ਲੈ ਕੇ 5 ਵਾਰ ਵੇਖਿਓ, ਸਾਰੀਆਂ ਚੀਜ਼ਾਂ ਤੁਹਾਨੂੰ ਯਾਦ ਹੋ ਜਾਣਗੀਆਂ। ਸੋ ਰੈਗੂਲੇਟਿੰਗ ਐਕਟ ਦੀ ਗੱਲ ਕਰਦੇ ਹਾਂ 1773 ਈਸਵੀ ਵਿੱਚ। ਪਿਟਸ ਇੰਡੀਆ ਐਕਟ ਵੇਖਣ ਨੂੰ ਮਿਲਦਾ ਹੈ ਜੀ 1784 ਅਤੇ 1833 ਤੇ 1853 ਈਸਵੀ ਦੇ ਚਾਰਟਰ ਐਕਟਾਂ ਅਨੁਸਾਰ ਭਾਰਤ ਵਿੱਚ ਅੰਗਰੇਜ਼ੀ ਸਾਮਰਾਜ ਨੂੰ ਇੱਕ ਕੇਂਦਰੀ ਸ਼ਕਤੀ ਦੇ ਅਧੀਨ ਕਰ ਦਿੱਤਾ ਗਿਆ, ਤਾਂ ਕਿ ਹੌਲੀ-ਹੌਲੀ ਅੰਗਰੇਜ਼ੀ ਸੰਸਦ ਕੰਪਨੀ ਤੋਂ ਭਾਰਤ ਦਾ ਸ਼ਾਸਨ ਆਪਣੇ ਹੱਥਾਂ ਵਿੱਚ ਲੈ ਸਕਦੀ ਸੀ। ਗਵਰਨਰ ਜਨਰਲ ਦੀ ਕੌਂਸਲ ਭਾਰਤੀ ਪ੍ਰਸ਼ਾਸਨਿਕ ਸੰਗਠਨ ਨੂੰ ਸਿਵਲ ਸਰਵਿਸਿਜ਼, ਪੁਲਿਸ ਅਤੇ ਨਿਆਂ ਵਿਵਸਥਾ ਦੁਆਰਾ ਨਿਯੰਤਰਿਤ ਕਰਦੀ ਸੀ। ਲਾਰਡ ਕਾਰਨਵਾਲਿਸ ਨੂੰ ਭਾਰਤ ਵਿੱਚ ਸਿਵਲ ਸਰਵਿਸ ਅਤੇ ਪੁਲਿਸ ਪ੍ਰਬੰਧ ਦਾ ਮੋਢੀ ਮੰਨਿਆ ਜਾਂਦਾ ਹੈ। ਭਾਰਤ ਵਿੱਚ ਸਾਰੀਆਂ ਉੱਚੀਆਂ ਨੌਕਰੀਆਂ ਸਿਰਫ ਯੂਰੋਪੀਅਨਾਂ ਨੂੰ ਹੀ ਦਿੱਤੀਆਂ ਜਾਂਦੀਆਂ ਸਨ। ਲਾਰਡ ਕਾਰਨਵਾਲਿਸ ਨੇ ਕਾਰਨਵਾਲਿਸ ਕੋਡ ਨਾਂ ਦੀ ਇੱਕ ਪੁਸਤਕ ਤਿਆਰ ਕੀਤੀ। 1773 ਈਸਵੀ ਵਿੱਚ ਕਲਕੱਤੇ ਵਿੱਚ ਸਰਵਉੱਚ ਅਦਾਲਤ ਦੀ ਸਥਾਪਨਾ ਕੀਤੀ ਗਈ। ਸੋ ਇਹ ਸੀਗਾ ਜੀ ਅੱਜ ਦਾ ਆਪਣਾ ਚੈਪਟਰ। ਕੱਲ ਕਰਾਂਗੇ ਜੀ ਨੈਕਸਟ ਚੈਪਟਰ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। Thank you so much for watching. God bless you all.